ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਸਾਢੇ ਤਿੰਨ ਸੌ ਸਾਲਾਂ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਤਖਤ ਸ਼੍ਰੀ ਹਜ਼ੂਰ ਸਾਹਿਬ ਵਿਖੇ ਸਮਾਗਮ ਕਰਵਾਏ ਜਾ ਰਹੇ ਨੇ, ਜਿੱਥੇ ਕਿ ਦਿੱਲੀ ਸਰਕਾਰ 'ਚ ਮੰਤਰੀ ਮਨਜਿੰਦਰ ਸਿੰਘ ਸਿਰਸਾ ਪੁੱਜੇ ਤੇ ਗੁਰੂ ਚਰਨਾਂ ਦੇ ਵਿੱਚ ਨਤਮਸਤਕ ਹੋਏ। ਇਸ ਮੌਕੇ ਉਹਨਾਂ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਾਰੇ ਹੀ, ਮੈਂ, ਮੇਰੇ ਨਾਲ ਸਰਦਾਰ ਜੈਸਮੀਨ ਸਿੰਘ ਨੋਨੀ ਜੀ, ਸਰਦਾਰ ਰਮਨਦੀਪ ਸਿੰਘ ਥਾਪੜ ਜੀ, ਸਾਡੇ ਬਹੁਤ ਹੀ ਸਤਿਕਾਰਯੋਗ ਬੰਬੇ ਤੋਂ ਬਲ ਸਾਹਿਬ ਔਰ ਹੈਪੀ ਜੀ, ਜਸਪਾਲ ਸਿੰਘ ਜੀ, ਅਸੀਂ ਇੱਥੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਚਰਨ ਛੋਹ ਸਥਾਨ ਨੰਦੇੜ ਸਾਹਿਬ ਹਜੂਰ ਸਾਹਿਬ ਪਹੁੰਚੇ, ਜੋ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਸਾਢੇ ਤਿੰਨ ਸੌ ਸਾਲਾ ਮਹਾਨ ਸ਼ਤਾਬਦੀ ਪੂਰਾ ਦੇਸ਼ ਮਨਾ ਰਿਹਾ ਹੈ।
ਅਸੀਂ ਮੱਥਾ ਟੇਕ ਲਿਆ, ਹਾਲੇ ਕਮਰੇ 'ਚ ਆ ਰਹੇ ਹਾਂ।
ਸਾਡੇ ਲਈ ਸਾਡੇ ਜੀਵਨ ਕਾਲ 'ਚ, ਔਰ ਮੈਂ ਜਾਣਦਾ ਕਿ ਦੇਸ਼ ਭਰ ਦੇ ਅੰਦਰ, ਦੁਨੀਆ ਭਰ 'ਚ ਵਸਦੇ ਗੁਰੂ ਨਾਨਕ ਨਾਮ ਲੇਵਾ ਸੰਗਤ ਦੇ ਜੀਵਨ ਕਾਲ 'ਚ ਇਹ ਐਸਾ ਪਵਿੱਤਰ ਸਮਾਂ ਆਉਣਾ ਆਪਣੇ ਆਪ 'ਚ ਇੱਕ ਬਹੁਤ ਵੱਡੀ ਕਿਰਪਾ ਹੈ, ਗੁਰੂ ਦੀ ਬਖਸ਼ਿਸ਼ ਹੁੰਦੀ ਹੈ। ਔਰ ਉਸ ਬਖਸ਼ਿਸ਼ ਅੰਦਰ ਦੇਸ਼ ਭਰ ਦੀਆਂ ਸਰਕਾਰਾਂ ਅੱਜ ਇਸ ਗੱਲ ਦੇ ਮੰਨਦੇ ਹੋਏ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਚਰਨਾਂ 'ਚ ਨਤਮਸਤਕ ਨੇ ਕਿ ਇਹ ਦੇਸ਼ ਦੇ ਲੋਕਾਂ ਦਾ ਧਰਮ, ਇਸ ਦੇਸ਼ ਦੀਆਂ ਸੀਮਾਵਾਂ, ਇਸ ਦੇਸ਼ ਦੇ ਲੋਕਾਂ ਦਾ ਕਲਚਰ, ਇਸ ਦੇਸ਼ ਦੇ ਲੋਕਾਂ ਦੀ ਸੰਸਕ੍ਰਿਤੀ, ਇਸ ਦੇਸ਼ ਦੇ ਲੋਕਾਂ ਦੇ ਧਾਰਮਿਕ ਸਥਾਨ ਤਾਂ ਬਚੇ ਨੇ ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਬਹੁਤ ਮਹਾਨ ਸ਼ਹਾਦਤ ਹੋਈ ਹੈ। ਉਹਨਾਂ ਦੀ ਪਰਿਵਾਰ ਦੀ ਜੋ ਵੱਡੀ ਸ਼ਹਾਦਤ ਹੈ, ਇਹ ਪੂਰੀ ਦੁਨੀਆ ਦੇ ਅੰਦਰ ਨਾ ਰਹਿੰਦੀ ਦੁਨੀਆ ਪਹਿਲਾਂ ਕਦੀ ਤੇ ਨਾ ਰਹਿੰਦੀ ਦੁਨੀਆ ਤੱਕ ਐਸਾ ਕਦੀ ਸੰਭਵ ਸੀ। ਇਸ ਕਰਕੇ ਅੱਜ ਮਹਾਰਾਸ਼ਟਰ ਦੀ ਸਰਕਾਰ ਵੀ ਬਾਬਾ ਹਰਨਾਮ ਸਿੰਘ ਖਾਲਸਾ ਜੀ ਦੇ ਸਹਿਯੋਗ ਦੇ ਨਾਲ ਪੂਰੇ ਮਹਾਰਾਸ਼ਟਰ 'ਚ ਵੱਡੇ ਵੱਡੇ ਸਮਾਗਮ ਕਰ ਰਹੇ ਆ। ਦੋ ਦਿਵਸੀਆ ਸਮਾਗਮ ਮਹਾਰਾਸ਼ਟਰ ਦੀ ਇਸ ਪਾਵਨ ਧਰਤੀ ਹਜੂਰ ਸਾਹਿਬ ਨਾਂਦੇੜ 'ਚ ਵੀ ਕੀਤਾ ਜਾ ਰਿਹਾ ਹੈ। ਦਿੱਲੀ ਦੀ ਮਾਣਯੋਗ ਮੁੱਖ ਮੰਤਰੀ ਰੇਖਾ ਗੁਪਤਾ ਜੀ ਨੂੰ ਇਹਦਾ ਸੁਨੇਹਾ ਸੀ ਆਉਣ ਦਾ, ਉਹਨਾਂ ਨੇ ਮੇਰੀ ਡਿਊਟੀ ਲਗਾਈ ਕਿ ਆਪ ਜੀ ਮੇਰੇ ਵੱਲੋਂ ਜਾ ਕੇ, ਕਿਉਂਕਿ ਸਾਡੇ ਦਿੱਲੀ ਦੇ ਅੰਦਰ ਅੱਜ ਮਾਰਚ ਪਾਸਟ ਅੱਜ ਹੁੰਦੀ ਆ ਜਿਹੜੀ ਦਿੱਲੀ ਸਟੇਟ ਦੀ ਹੁੰਦੀ ਹੈ, ਇਸ ਕਰਕੇ ਉਹ ਅੱਜ ਉਹ ਨਿਕਲ ਨਹੀਂ ਸਕਦੇ ਸੀ। ਸੋ ਮੈਂ ਉਹਨਾਂ ਵੱਲੋਂ ਵੀ, ਮੇਰੇ ਨਾਲ ਆਏ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਸਾਥੀਆਂ ਵੱਲੋਂ ਵੀ, ਜਿੱਥੇ ਗੁਰੂ ਚਰਨਾਂ 'ਚ ਸਿਰ ਚਰਨਾਂ 'ਚ ਗੁਰੂ ਦੇ ਨਿਵਾ ਕੇ ਬੇਨਤੀ ਜੋਦੜੀ ਅਰਦਾਸਾਂ ਕੀਤੀਆਂ ਹੈ, ਉੱਥੇ ਹੀ ਇੱਥੋਂ ਦੀ ਹਜੂਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਇੱਥੋਂ ਦੀ ਮਹਾਨ ਸੰਗਤ ਦੇ ਚਰਨਾਂ 'ਚ ਵੀ ਇਹਨਾਂ ਦੇ ਜੋੜੇ ਝਾੜਦੇ ਹੋਏ, ਇਹਨਾਂ ਦੀ ਜੋੜੇ ਦੀ ਮਿੱਟੀ ਨੂੰ ਆਪਣੇ ਮਸਤਕ ਤੇ ਲਾਉਂਦੇ ਹੋਏ ਬਸ ਇਹੀ ਅਰਦਾਸ ਕਰਦੇ ਹਾਂ, ਜੋ ਪਰਮਪਿਤਾ ਪਰਮੇਸ਼ਵਰ ਨੇ ਇਹ ਸਾਨੂੰ ਤਾਕਤ ਬਖਸ਼ੀ ਆ ਔਰ ਖਾਸ ਤੌਰ ਤੇ ਸਾਡੇ ਦਬੇ ਕੁਚਲੇ ਲੋਕਾਂ ਦੇ ਸਿਰਾਂ ਤੇ ਦਸਤਾਰਾਂ ਸਜਾ ਕੇ ਸਾਨੂੰ ਮਾਣ ਬਖਸ਼ਿਆ ਏ। ਇਹ ਪੂਰੀ ਦੁਨੀਆ ਦੇ ਅੰਦਰ ਇਹਦੀ ਜੈ ਜੈਕਾਰ ਜੋ ਹੁੰਦੀ ਆ, ਉਹਦਾ ਪ੍ਰਚਾਰ ਤੇ ਪ੍ਰਸਾਰ ਅਸੀਂ ਮਿਲ ਕੇ ਕਰ ਸਕੀਏ। ਅਸੀਂ ਦੇਸ਼ ਨੂੰ ਇਹ ਦੱਸ ਸਕੀਏ ਕਿ ਗੁਰੂ ਤੇਗ ਬਹਾਦਰ ਸਾਹਿਬ ਹੀ ਪਹਿਲਾ ਗੁਰੂ ਆ ਤੁਹਾਡਾ, ਕਿਉਂਕਿ ਜੇ ਗੁਰੂ ਤੇਗ ਬਹਾਦਰ ਸਾਹਿਬ ਨਾ ਹੁੰਦੇ, ਜਿਹਨੂੰ ਤੁਸੀਂ ਅੱਜ ਮੰਨਦੇ ਜੇ, ਉਹਨਾਂ ਨੂੰ ਤੁਸੀਂ ਮੰਨਣ ਜੋਗੇ ਹੋਣਾ ਹੀ ਨਹੀਂ ਸੀ ਜੇ ਇਹ ਮਹਾਨ ਸ਼ਹਾਦਤ ਨਾ ਹੁੰਦੇ। ਇਸ ਕਰਕੇ ਇਸ ਦੇਸ਼ ਦੁਨੀਆ ਤੇ ਵਸਦੇ ਲੋਕਾਂ ਨੂੰ ਇਹ ਸੁਨੇਹਾ ਬੜਾ ਦੇਣਾ ਜ਼ਰੂਰੀ ਆ, ਕਿਉਂਕਿ ਉਹਨਾਂ ਦੇ ਹੋਰਾਂ ਧਰਮਾਂ 'ਚ ਜਿਨ੍ਹਾਂ ਦਾ ਵਿਸ਼ਵਾਸ ਹੋਵੇ, ਉਸ ਧਰਮ ਦੇ ਗੁਰੂ ਨੂੰ ਤਾਂ ਹੀ ਉਹ ਮੰਨ ਸਕਦੇ ਜੇਕਰ ਗੁਰੂ ਤੇਗ ਬਹਾਦਰ ਸਾਹਿਬ ਨੇ ਸ਼ਹਾਦਤ ਦਿੱਤੀ। ਔਰ ਜੇਕਰ ਗੁਰੂ ਤੇਗ ਬਹਾਦਰ ਸਾਹਿਬ ਦੀ ਕਿਰਪਾ ਸਾਡੇ ਤੇ ਨਾ ਵਰਤਦੀ ਤੇ ਇਹ ਜਿਹੜੇ ਧਰਮਾਂ ਦੇ ਲੋਕ ਆ, ਇਹ ਕਿੱਥੇ ਹੁੰਦੇ? ਅੱਜ ਸਭ ਨੂੰ ਪਤਾ ਉਹਨਾਂ ਦਾ ਧਰਮ ਕੀ ਹੋਣਾ ਸੀ, ਇਹ ਵੀ ਸਾਨੂੰ ਪਤਾ।